ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, welcome ਆ ਜੀ ਆਪਣੇ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਗਰਮੀ ਨੇ ਤਾਂ ਕੱਢ- ਕਰਾਈ ਵੀ ਦੀ ਬੱਸ, ਪਰ ਅੱਜ ਮੌਸਮ ਨਾ ਰੱਬ ਨੇ ਮੈਂ ਕਹਿੰਦਾ ਵੀ ਆਨੰਦ ਮੰਗਲ ਕਰਾਤੀ, ਵੀ ਐਨ ਠੰਡਾ ਕਰਤਾ ਮੌਸਮ। ਮੀਂਹ ਪਾਤਾ, ਪਾਇਆ ਤਾਂ ਹਲਕਾ ਹਲਕਾ ਹੀ ਪੈਂਦਾ, ਪਰ ਮੌਸਮ ਸਾਫ਼ ਕਰਤਾ, ਠੰਡਾ ਕਰਤਾ। ਵੀ ਮੈਂ ਕਹਿੰਦਾ ਵੀ ਇੰਨੀ ਗਰਮੀ ਨੇ ਵੀ ਜ਼ਿਆਦਾ ਅੱਤ ਕਰਾਈ ਵੀ ਤੀ ਹਨਾ। ਵੀ ਬਾਈ ਇੱਕ ਪਾਸੇ ਤਾਂ ਬੰਦਾ ਤਾਂ ਹਨਾ ਗਰਮੀ ਖਾਂਦਾ ਤਾ, ਕੰਮ ਵਾਲੇ ਕਹਿੰਦੇ ਤੇ ਵੀ ਹਜੇ ਪਵੇ ਨਾ, ਝੋਨੇ ਵਾਲੇ ਕਹਿੰਦੇ ਤੇ ਪੈ ਜਵੇ, ਮਸ਼ੀਨਾਂ ਵਾਲੇ ਕਹਿੰਦੇ ਹੋਣਗੇ ਵੀ ਹਜੇ ਪਵੇ ਨਾ, ਹਨਾ ਸੀਜ਼ਨ ਚੱਲਦਾ। ਪਰ ਮੈਂ ਕਹਿਣਾ ਵੀ ਖੁਸ਼ ਹਾਂ, ਬਹੁਤ ਜ਼ਿਆਦਾ ਖੁਸ਼ ਹਾਂ ਮੈਂ ਵੀ ਮੀਂਹ ਪੈ ਗਿਆ ਹਨਾ। ਇੱਕ ਤਾਂ ਦੇਖੋ ਝੋਨੇ ਵਾਲੇ ਵੀਰਾਂ ਨੂੰ ਫਾਇਦਾ ਹੋ ਗਿਆ ਜਿਨ੍ਹਾਂ ਨੇ ਨਾ ਝੋਨਾ ਲਾਇਆ। ਬਈ ਇੰਨੀ ਅੱਤ ਦੀ ਗਰਮੀ ਦੇ ਵਿੱਚ ਪਾਣੀ ਖੜਨਾ ਵੀ ਬਹੁਤ ਔਖਾ ਪਾਣੀ ਖੜਦਾ ਹੈ ਹਨਾ। ਪਤਾ ਹੀ ਹੁਣ ਦੇਖਦੇ ਹੀ ਆਪਾਂ ਰੋਜ਼ ਵੀ ਕਹਿ ਲਓ ਤੁਸੀਂ ਜਿੱਥੇ ਝੋਨਾ ਲੱਗਿਆ ਵੀ ਐਨ ਪਾਣੀ ਕਿਸੇ ਕਿਆਰੇ ਦੇ ਵਿੱਚ ਕਿਸੇ ਦੇ ਹੀ ਪਾਣੀ ਆ। ਲਾਈਟ ਵੀ ਬਈ ਹਨਾ ਟ੍ਰਿਪ ਕਰਦੀ ਆ। ਬਾਕੀ ਰਹੀ ਗੱਲ ਜੀਵ ਜੰਤੂ ਦੀ, ਸਭ ਤੋਂ ਵੱਧ ਮੇਨ ਪੁਆਇੰਟ ਆ ਜਿਹੜਾ, ਚਲੋ ਜੀਰੀ ਦਾ ਤਾਂ ਕੋਈ ਚੱਕਰ ਨਹੀਂ ਹੈ ਨਾ ਵੀ, ਬਾਕੀ ਕਿੰਨਾ ਜੀਵ ਜੰਤੂ ਧਰਤੀ ਦੇ ਅੰਦਰ ਆ, ਕਿੰਨਾ ਬਾਹਰ ਆ, ਮੀਂਹ ਨੂੰ ਬਾਈ ਤਰਸੇ ਪਏ ਤੇ। ਪਰ ਜਿਹੜਾ ਪੈਣ ਲੱਗਿਆ ਨਾ ਰੱਬ ਨੇ ਆਦਾ ਜਮੇ ਟਾਈਮ ਤੇ ਸੁਣ ਲਈ ਵੀ ਬਹੁਤ ਵਧੀਆ ਕੰਮ ਹੋ ਗਿਆ। ਬੱਦਲ ਤਾਂ ਆਇਆ ਚੜ ਕੇ ਬਹੁਤ, ਪਰ ਪਿਆ ਹਜੇ ਥੋੜਾ ਹੀ ਆ, ਗਿੱਲਾ ਜਿਹਾ ਹੀ ਕਰਿਆ ਹਜੇ। ਰਾਜੂ ਨਹੀਂ ਤਾਂ ਲੈ ਗਏ ਮਸ਼ੀਨ ਭਜਾ ਕੇ। ਆ ਬਾਈ ਦੀ ਵੱਢਦੇ ਤੇ ਆਪਾਂ ਉਹ ਟਰਾਲੇ ਤੇ ਪਾਤੀ ਤਰਪਾਲ, ਵੀਰ ਦੇ ਤਾਂ ਕਰਤਾ ਕਵਰ ਟਰਾਲਾ ਐਨ। ਉਹ ਮਸ਼ੀਨ ਲੈ ਕੇ ਭਜਾ ਕੇ ਆਉਣਾ ਤਾਂ ਇੱਥੇ ਕੋਲੇ ਵੱਢਣੀ ਸੀ, ਆ ਸਾਹਮਣੇ ਹੀ ਵੱਢਣੀ ਆ ਉੱਪਰਲੇ ਪਾਸੇ, ਇੱਥੇ ਹੀ ਆਉਣਾ ਦਾ ਆਪ ਆ ਕੋਠੇ ਦੇ ਪਰਲੇ ਪਾਸੇ। ਛੇ ਕਿੱਲੇ ਤੇ ਹਜੇ ਹੋਰ, ਚਲੋ ਜਾਣੀ ਕਿੱਲੇ ਕੁੱਲੇ ਤਾਂ ਸਭ ਹੋ ਜਾਣੇ ਫੇਰ ਹਨਾ ਵੀ ਵੱਢੇ ਜਾਣਗੇ। ਪਰ ਜਿਹੜਾ ਆਹ ਕੰਮ ਕਰਤਾ ਨਾ ਰੱਬ ਨੇ, ਵਾਹ ਜੀ ਵਾਹ, ਨਜ਼ਾਰਾ ਲਿਆ ਤਾ। ਜੀਰੀਆਂ ਨੂੰ ਮੌਜ ਹੋ ਗਈ, ਜੀਵ ਜੰਤੀ ਧਰਤੀ ਪਿਆਸੀ ਦੀ ਇਹ ਪੂਰੀ ਹੋ ਗਈ। ਮ- ਇੱਥੋਂ ਉਹ ਸੜਕ ਨੂੰ ਆਉਣੀ ਆ ਮਸ਼ੀਨ ਘੁੰਮ ਕੇ ਪਿੰਡ ਧਨੌਲੇ ਤੋਂ ਸਿੱਧੀ ਉਹ ਉੱਥੇ ਆਉਣੀ ਆ, ਉੱਥੇ ਤੇ ਫਿਰ ਇੱਥੇ ਆ ਘਰਾਂ ਕੋਲ, ਘਰਾਂ ਕੋਲ ਤੇ ਇੱਥੇ ਮੱਕੀ ਆ ਗੰਨੇ ਦੇ ਉੱਪਰਲੇ ਪਾਸੇ। ਮਸ਼ੀਨ ਕਿੱਥੇ ਲੈ ਗਏ? ਮੱਕੀ ਦਾ ਵੈਸੇ ਫਰਕ ਵੀ ਕੋਈ ਨਹੀਂ ਪੈਂਦਾ ਜ਼ਿਆਦਾ ਹਨਾ ਵੀ ਜੇ ਆਪਾਂ ਦੇਖੀਏ ਵੀ ਮੀਂਹ ਪੈ ਗਿਆ, ਕਣਕ ਵਾਲਾ ਝੋਨੇ ਵਾਲਾ ਕੰਮ ਤਾਂ ਹੈ ਨਹੀਂ ਇਹਦਾ ਵੀ ਬੱਲਾਂ ਦੇ ਵਿੱਚ ਦਾਣੇ ਰਹਿ ਜਾਣਗੇ। ਇਹ ਤਾਂ ਬਾਈ ਪੜਦੇ ਦੇ ਵਿੱਚ ਆ ਬਸ। ਥੱਲੇ ਖੇਤ ਨਾ ਰੱਬਾ ਪਾਣੀ ਦੂਆ ਲੋਟ ਨਾ ਕਢਾ ਦੀ, ਉਹ ਇੰਨਾ ਕੁ ਚਾਹੇ ਰੋਜ਼ ਪਾ ਦਿਆ ਕਰ, ਕੋਈ ਚੱਕਰ ਨਹੀਂ ਹੈਗਾ। ਬਾਕੀ ਕੰਮ ਆਲੇ ਦੁਆਲੇ ਹਨਾ ਜਿਹੜੇ ਜਿੱਥੇ ਜਿੱਥੇ ਆਪਾਂ ਫੜਿਆ ਹੋਇਆ ਤਾਂ ਸਾਰੇ ਏਰੀਏ ਦੇ ਵਿੱਚ ਹੀ ਹਨਾ ਵੀ ਮੰਨ ਲਓ ਇੱਕ ਦੋ ਏਰੀਏ ਦਾ ਆਪਾਂ ਮੰਨ ਲਓ ਇੱਕ ਦੋ ਪਿੰਡਾਂ 'ਚ ਤਾਂ ਆਪਾਂ ਜਮੇ ਕਲੀਅਰ ਕਰਿਆ ਏ ਵੀ ਜਿੱਥੇ ਹੁਣ ਜਾਣਾ ਹੀ ਨਹੀਂ। ਬਾਕੀ ਆਹੀ ਰਹਿ ਗਿਆ ਇਹ ਏਰੀਆ, ਇੱਧਰ ਨੂੰ ਆ ਜਾਂਦਾ ਆਪਣੇ ਕਕਰਾ ਇੱਧਰ ਝਾੜ ਸਾਹਿਬ ਕਰੀ ਨੂੰ ਹਨਾ, ਇੱਧਰ ਨੂੰ ਹਜੇ ਮਸ਼ੀਨ ਬਹੁਤ ਆ। ਮਸ਼ੀਨ ਨੇ ਇੱਧਰ ਨੂੰ ਬੱਸ ਕਰਾਈ ਪਈ, ਇੰਨੀ ਜ਼ਿਆਦਾ ਮਸ਼ੀਨ ਆ ਵੀ ਤੁਸੀਂ ਹਿਸਾਬ ਲਾ ਲਓ। ਮਸ਼ੀਨ ਕਟਰ ਅੱਗੇ ਨਾ ਇੱਕ ਅੱਧਾ ਟਾਵਾਂ ਟਾਵਾਂ ਕਟਰ ਹੁੰਦਾ ਤਾਂ, ਹੁਣ ਤਾਂ ਹਰੇਕ ਮਸ਼ੀਨ ਦੇ ਮੂਹਰੇ ਕਟਰ ਆ, ਹਰੇਕ ਮਸ਼ੀਨ ਦੇ ਕਟਰ ਵਾਹਵਾ ਹੋ ਗਿਆ ਬਾਈ ਹਨਾ। ਅੱਗੇ ਚਲੋ ਇੱਕ ਦੋ ਸਾਲ ਪਹਿਲਾਂ ਇਹ ਗੱਲਾਂ ਹੁੰਦੀਆਂ ਦੀਆਂ ਵੀ ਪੰਜਾਬ ਦੇ ਵਿੱਚ ਕਟਰ ਬਹੁਤ ਘੱਟ ਆ, ਪਰ ਹੁਣ ਕਟਰ ਹੋ ਗਏ ਬਹੁਤ, ਵੀ ਗੱਲ ਛੱਡ ਦਿਓ, ਹਿਸਾਬ ਛੱਡ ਦਿਓ ਤੁਸੀਂ, ਹਰੇਕ ਮਸ਼ੀਨ ਦੇ ਮੂਹਰੇ ਕਟਰ ਆ। ਚਲੋ ਵਧੀਆ ਰੁਜ਼ਗਾਰ ਬਾਈ, ਚੱਲਣਾ ਵੀ ਚਾਹੀਦਾ ਨਾ ਸੀਜ਼ਨ ਵੀ, ਨਿਬੇੜਾ ਵੀ ਬਾਈ ਤਾਂ ਹੀ ਹੋਊਗਾ ਜੇ ਇੰਨੀ ਫਸਲ ਆ, ਨਹੀਂ ਤਾਂ ਲੋਕ ਇੱਕ ਦੂਏ ਦੇ ਮਸ਼ੀਨਾਂ ਵਾਲਿਆਂ ਦਾ ਨਾ ਮਰ ਮਰਈਆ ਹੋਵੇ ਰੋਜ਼ ਵੀ ਵੱਢਣਾ ਹੋਵੇ। ਕਿੱਲੇ ਮਸ਼ੀਨ ਨੇ ਵੱਢਣੇ ਸਾਰੇ ਦਿਹਾੜੀ ਦੇ ਵਿੱਚ ਦਸ ਪੰਦਰਾਂ ਬਾਰਾਂ ਤੇਰਾਂ ਚੌਦਾਂ ਬਾਰਾਂ ਤੇਰਾਂ ਹਨਾ। ਜੇ ਕਿਤੇ ਮਸ਼ੀਨਾਂ ਕਟਰ ਨਾ ਹੁੰਦੇ ਇੰਨੇ ਤਾਂ ਐਤਕੀ ਡਾਟ ਪੈਣੀ ਸੀ ਮੱਕੀ ਦੀ ਪੂਰੀ, ਪਰ ਮਸ਼ੀਨਾਂ ਨੇ ਹਨਾ ਸਾਂਭ ਲਿਆ ਕੰਮ। ਜਿਵੇਂ ਆਪਾਂ ਐਮਪੀ ਦੇ ਵਿੱਚ ਕਹਿ ਦਿੰਦੇ ਆ ਨਾ ਵੀ ਯਾਰ ਇੰਨੀ ਮਸ਼ੀਨ ਜਾਂਦੀ ਹੈ ਐਮਪੀ ਦੇ ਵਿੱਚ, ਵੀ ਕੀ ਕਰਦੇ ਹੋਣ, ਕਿੱਥੇ ਚੱਲਣੀ ਹੈ ਬਾਈ, ਉੱਥੇ ਏਰੀਆ ਬਹੁਤ ਆ। ਜੇ ਉੱਥੇ ਕਿਤੇ ਪੰਜਾਬ ਦੀ ਮਸ਼ੀਨ ਨਾ ਜਾਵੇ ਨਾ ਤਾਂ ਸਮਝ ਲਓ ਦੋ ਦੋ ਮਹੀਨੇ ਕਣਕ ਦਾ ਸੀਜ਼ਨ ਚੱਲੇ ਉੱਥੇ। ਪਰ ਚਲੋ ਫਿਰ ਵੀ ਪੈ ਗਿਆ ਕੰਮ ਠੰਡਾ। ਬਾਈ ਉਹਨੀ ਤਾਂ ਟਰਾਲਾ ਭਜਾ ਕੇ ਲੈ ਕੇ ਜਿੱਥੇ ਆਪਾਂ ਵੱਢਣ ਜਾਣਾ, ਉਹ ਸਾਹਮਣੇ ਆ ਕੋਠੇ ਦੇ ਉੱਲੇ ਲੈ ਕੇ ਟਰਾ ਉਹ ਆ ਗਿਆ ਟਰਾਲਾ ਉਹਨਾਂ ਦਾ। ਮੈਂ ਕਹਿੰਦਾ ਹੁਣ ਵਢਾਉਣਗੇ ਨਹੀਂ। ਉਹ ਲਿਆਏ ਟਰਾਲਾ, ਉਹ ਲੈ ਜਾਂਦਾ ਭੱਜਿਆ ਵਿੱਚ ਨੂੰ ਦਰਖਤਾਂ ਦੇ, ਹਟ ਤਾਂ ਗਿਆ। ਚੱਲ ਜੂ ਮਸ਼ੀਨ ਤਾਂ ਹਨਾ, ਮੈਂ ਇੰਨਾ ਕੋਈ ਜ਼ਿਆਦਾ ਗਿੱਲਾ ਨਹੀਂ ਹੈਗਾ, ਪੱਤੀ ਦੇ ਹਿਸਾਬ ਲਾ ਲਓ ਗੰਨੇ ਦੀ ਤੇ ਵੀ ਇੰਨਾ ਕੁ ਗਿੱਲਾ ਹੋਇਆ, ਇੰਨਾ ਕੁ। ਮਹਾਰਾਜ ਸੱਚਾ ਪਾਤਸ਼ਾਹ ਸ਼ਾਂਤੀ ਉਹ ਰੱਖੀ, ਰੋਜ਼ ਪਾ ਦਿਆ ਕਰ ਇੰਨਾ ਕੁ, ਬਸ ਠੰਡਾ ਜਿਹਾ ਕਰ ਦਿਆ ਕਰ, ਸਾਨੂੰ ਵੀ ਮਾੜਾ ਜਿਹਾ ਹੋ ਜੂਗਾ ਨਾ ਵੀ ਹਾਂ ਪੈ ਗਿਆ। ਜੀਵ ਜੰਤੂ ਸਾਰੇ, ਪਸ਼ੂ ਪੰਛੀ ਹਨਾ, ਸਾਰੇ ਆਰਾਮਦਾਰ ਹੋ ਜਾਣਗੇ, ਸੁਖੀ ਹੋ ਜਾਣਗੇ ਅੱਜ ਵੀ ਠੰਡਾ ਹੋ ਗਿਆ ਮੌਸਮ। ਰਾਜੂ ਨੀ ਕਿੱਧਰ ਚਲ ਗਏ, ਕਿਤੇ ਖੇਤ ਵਾਲਾ ਜਵਾਬ ਨਾ ਦੇ ਦੇਵੇ ਵੀ ਮੈਂ ਨਹੀਂ ਬਣਾਉਣੀ ਬਾਈ, ਤੁਸੀਂ ਮਸ਼ੀਨ ਲੈ ਕੇ ਚੱਲ ਜਾਓ ਪਤੰਦਰੋ ਉਹਦੇ। ਚਲੋ ਕਰ ਲਈਏ ਐਡਜਸਟਮੈਂਟ ਜੀ, ਦਿਖਾਉਂਦੇ ਆ ਫਿਰ ਤੁਹਾਨੂੰ। ਮੇਰੇ ਹਿਸਾਬ ਨਾਲ ਤਾਂ ਚੱਲ ਜਣੀ, ਕੋਈ ਜ਼ਿਆਦਾ ਨਹੀਂ ਪਿਆ ਹੈਗਾ ਨਾ, ਵੀ ਗਿੱਲਾ ਜਿਹਾ ਹੀ ਕਰਿਆ। ਹੁਣ ਤਾਂ ਕੰਮ ਓਵਰ ਹੋ ਗਿਆ, ਬਸੋਂ ਬਾਹਰ ਹੋ ਗਿਆ, ਤਾਂ ਪਾਣੀ ਚਲਾਤਾ, ਬਹੁਤ ਠੰਡਾ ਹੋ ਗਿਆ ਮੌਸਮ, ਬਹੁਤ ਜ਼ਿਆਦਾ ਮੀਂਹ ਹੋ ਗਿਆ। ਚਲੋ ਵਧੀਆ ਹੋਇਆ ਨਾ ਵੀ ਇੱਕ ਤਾਂ ਮੌਸਮ ਠੰਡਾ ਹੋ ਗਿਆ। ਕੰਮ ਤਾਂ ਬਾਈ ਫੇਰ ਆ ਨਾ, ਫਸਲ ਤਾਂ ਉੱਥੇ ਦੀ ਉੱਥੇ ਖੜੀ ਆ, ਇਹ ਤਾਂ ਵੱਢਣੀ ਮਸ਼ੀਨਾਂ ਨੇ ਹੀ ਆ, ਬਿਨਾਂ ਮਸ਼ੀਨਾਂ ਦੇ ਤਾਂ ਵੱਢੀ ਨਹੀਂ ਜਾਣੀ ਹੈ ਨਾ। ਵੀ ਬਾਕੀ ਐਂ ਵੀ ਜਿੱਥੇ ਆਪਣਾ ਤਾਂ ਜੇ ਗਾਹਕ ਜਿਹਦੇ ਵੱਢਣੀ ਆ ਨਾ, ਆਪਾਂ ਸਾਰਿਆਂ ਦੇ ਕਿਸੇ ਦੇ ਕਿੱਲਾ ਵੱਢਿਆ, ਕਿਸੇ ਦੇ ਦੋ ਕਿੱਲੇ ਵੱਢੇ ਹੋਏ ਆ, ਵੀ ਆਪਾਂ ਤਾਂ ਵੱਢਣੀ ਵਢਾਉਣੀ ਤਾਂ ਆਪਾਂ ਦੀ ਅਗਲੇ ਨੇ। ਬਸ ਇਹ ਆ ਵੀ ਹੁਣ ਥੋੜਾ ਜਿਹਾ ਫੋਰ ਵੀਲ ਵਾਲਾ ਘਸਮਾਨ ਪਊਗਾ, ਵੀ ਸੁੱਕੇ ਵਾਲਾ ਕੰਮ ਗਿਆ ਹੁਣ ਅੱਜ ਤੋਂ ਸਮਝ ਲਓ ਵੀ ਜੇ ਹੁਣ ਦੇ ਦੇਵੇ ਹਫਤਾ ਖੰਡ ਹੋਰ ਤਾਂ ਸਾਫ਼ ਹੋ ਜੂ ਕੰਮ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਆ ਨਾ ਵੀ ਗਿੱਲੇ ਦੇ ਵਿੱਚ ਨਿਬੇੜਾ ਵੀ ਕਿੰਨਾ ਕੁ ਰਹਿ ਜਾਂਦਾ ਯਾਰ।
ਫੋਰ ਵੀਲ ਲੱਗੂਗਾ ਹੁਣ। ਚਲੋ, ਬਹੁਤ ਗਰਮੀ ਵੀ ਬਹੁਤ ਹੀ ਬਾਈ, ਧੂੜ ਕੱਢੀ ਪਈ ਤੀ। ਉਧਰ ਰਾਜੂ ਨਹੀਂ ਉੱਥੇ ਖੜੇ ਆ, ਉਹ ਫੋਨ ਲਾਈ ਜਾਂਦੇ ਆ ਵੀ ਹੁਣ ਕਿਵੇਂ ਕਰਨਾ। ਮੈਂ ਕਿਹਾ ਤੁਸੀਂ ਘਰ ਨੂੰ ਚਲੋ ਹੁਣ। ਇਹ ਵੀ ਕਣ ਇਹ ਕਿਹੜਾ ਵੀ ਕਣਕ ਝੋਨਾ ਹਨਾ ਵੀ ਸਰਕਾਰੀ ਖਰੀਦ ਆ, ਸਾਜਰੇ ਫੇਰ ਵਿਕ ਜੂਗਾ। ਇਹ ਤਾਂ ਹੁਣ ਮੰਨ ਲਓ ਹਿਸਾਬ ਵਿੱਚ ਅੱਜ ਤਾਂ ਵਪਾਰੀਆਂ ਨੇ ਲੈਣਾ ਹੀ ਬੰਦ ਕਰਿਆ ਹੋਇਆ ਤਾ, ਤਾਂ ਹੀ ਤਾਂ ਅੱਜ ਤੋਰੇ ਫੇਰੇ ਜਿਹੇ ਤੇ ਜਿਹਦੇ ਥੋੜੇ ਖੇਤ ਤੇ ਹਨਾ, ਉਹ ਅਗਲਾ ਪੜ੍ਹਾਈ ਪੜੂਈ ਜਾਂਦਾ, ਅਗਲਾ ਕਹਿੰਦਾ ਵੀ ਮਸ਼ੀਨ ਕਿੱਥੇ ਆਊਗੀ ਯਾਰ, ਉਹਦੇ ਕਰਕੇ ਅੱਜ ਤੋਰੇ ਫੇਰੇ ਜਿਹੇ ਤੇ। ਪਰ ਸਾਰਿਆਂ ਨੇ ਜਵਾਬ ਦੇ ਦਿੱਤਾ। ਹੁਣ ਗਾਹਾਂ ਵੱਢਣੀ ਦੀ ਜਿਹਨਾਂ ਦੇ, ਉਹਨਾਂ ਨੂੰ ਮੈਂ ਰੋਕਦਾ ਤਾਂ, ਮੈਂ ਕਿਹਾ ਤੁਸੀਂ ਰੁਕ ਜਾਓ ਵੀ ਹਨਾ, ਆਪਾਂ ਵੱਢ ਕੇ ਲੈ ਚੱਲਦੇ ਹਾਂ, ਤੇ ਮੈਂ ਕਰ ਦਿੰਦਾ ਗੱਲ ਵਪਾਰੀ ਨਾਲ ਹੀ ਮੈਂ ਗੱਲ ਕਰ ਲੈਂਦਾ। ਗਾਹਾਂ ਉੱਧਰ ਵੀ ਜਵਾਬ ਮਿਲ ਗਿਆ, ਕਹਿੰਦੇ ਨਾ ਵੀ ਫੁੱਲਣੀ ਕਿੱਥੇ ਅਸੀਂ, ਗਿੱਲੀ ਮੱਕੀ ਹੈ, ਕਹਿੰਦੇ ਇਹ ਰਾਤ ਭਰ ਭਰੀ ਹੋਈ ਰਹੇਗੀ ਤਾਂ ਊਂ ਗਮ ਜੂਗੀ। ਵੀ ਗਮ ਕੇ ਤੁਹਾਨੂੰ ਪਤਾ ਹੀ ਹੈ ਨਾ, ਮੱਕੀ ਗਮ ਕੇ ਖਰਾਬ ਹੋ ਜਾਂਦੀ ਆ, ਕਾਲੀ ਹੋ ਜਾਂਦੀ ਆ ਫਿਰ ਇਹ। ਹੁਣ ਤਾਂ ਪਾਣੀ ਚੱਲ ਗਿਆ ਪੂਰਾ। ਬਾਈ ਨੇ ਮੋਟਰ ਬਹੁਤ ਵਧੀਆ ਬਣਾਈ ਐ, ਸਾਫ ਸੁਥਰੀ, ਬੂਟੇ ਬਾਟੇ ਲਾ ਕੇ ਐਨ ਵਧੀਆ ਹਨਾ, ਅੰਦਰ ਵੀ ਡਾਟਾ ਡੂਟਾ ਲਾ ਕੇ ਐਨ, ਮੈਂ ਕਹਿੰਦਾ ਮੰਜਾ ਵਧੀਆ ਰੱਖਿਆ ਹੋਇਆ ਟੌਪ ਦਾ। ਚਲੋ ਹਟ ਜਾਵੇ ਮੀਂਹ, ਫਿਰ ਦੇਖਦੇ ਆ ਕਿੱਥੇ ਕੁ ਪਹੁੰਚੀ ਆ ਮਸ਼ੀਨ। ਅੱਜ ਦੂਜਾ ਦਿਨ ਹੋ ਗਿਆ ਵੀਡੀਓ ਬਣਦੀ ਨੂੰ ਹਨਾ। ਮੈਂ ਕਹਿੰਦਾ ਵੀ ਰਾਤ ਵੀ ਮੀਂਹ ਨੇ ਧੰਨ ਧੰਨ ਕਰਾਤੀ। ਤੁਸੀਂ ਇਹ ਹਿਸਾਬ ਲਾ ਲਓ ਵੀ ਆਹ ਖੇਤ ਦੇ ਵਿੱਚ ਬਿਲਕੁਲ ਵਾਹੇ ਹੋਏ ਤੇ ਵਾਹਿਆ ਹੋਇਆ ਤਾ ਹਜੇ ਤੇ ਪਾਣੀ ਕੇਨਾ ਪਾਣੀ ਨਹੀਂ ਲੱਗਿਆ ਜੱਦੀ ਹਨਾ। ਮੱਕੀ ਦਾ ਚਾਰ ਪਿਆ ਇਹ ਖੇਤ ਚੋਂ, ਤੁਸੀਂ ਹਿਸਾਬ ਲਾ ਲਓ ਮੱਕੀ ਜਦੋਂ ਦੀ ਵੱਢੀ ਆ, ਬਿਲਕੁਲ ਵੀ ਪਾਣੀ ਨਹੀਂ ਇਹਨੂੰ ਦਿੱਤਾ। ਇਹਦੇ ਵਿੱਚ ਵੀ ਇੰਨਾ ਪਾਣੀ ਖੜ ਗਿਆ ਵੀ ਹੁਣ ਭਾਵੇਂ ਇਹਦਾ ਕੱਦੂ ਕਰ ਦੋ ਹਨਾ, ਪਰ ਹਜੇ ਵੀ ਕਿਹੜਾ ਹਟ ਗਿਆ ਹਨਾ, ਹਜੇ ਵੀ ਪੈਂਦਾ ਮੀਂਹ। ਬਾਕੀ ਰਾਤ ਮਸ਼ੀਨ ਘਰੇ ਆ ਗਈ ਦੀ, ਆਉਣ ਤੋਂ ਬਾਅਦ ਰਾਜੂ ਉਹਨਾਂ ਨੇ ਮਾੜਾ ਮੋਟਾ ਟਾਇਰ ਟੂਰ ਜਿਹੇ ਜਿਹੜੇ ਬਹੁਤ ਲਿਬੜੇ ਵੇ ਤੇ ਬਾਈ, ਇਹਦੇ ਬੁਰਾ ਹਾਲ ਹੋਇਆ ਪਿਆ ਤਾ, ਉਹ ਧੋ ਧੂ ਕੇ ਰਾਤ ਫਿਰ ਲਾ ਲਏ ਤੰਬੂ ਮਸ਼ੀਨ ਦੇ ਉੱਤੇ, ਨਹੀਂ ਤਾਂ ਲੋੜ ਹੀ ਨਹੀਂ ਦੀ ਪਈ ਅਜੇ। ਬਸ ਹਫ਼ਤਾ ਕੁ ਹੋਰ ਦੇ ਦਿੰਦਾ ਨਾ ਤਾਂ ਗੱਲ ਬਣ ਜਾਂਦੀ। ਬਾਕੀ ਇਹਨਾਂ ਨੇ ਰਿਮ ਰੁਮ ਐਨ ਕਰ ਲਏ ਸਾਫ਼ ਕਰਕੇ। ਬਾਕੀ ਦੇਖਦੇ ਆ ਜਿਹਦੇ ਬਾਈ ਦੇ ਕੱਲ ਵੱਢਣੀ ਦੀ ਹਨਾ, ਉਹ ਚੰਡੀਗੜ੍ਹ ਦੇ ਆ ਰਹਿਣ ਵਾਲੇ, ਉਹਨਾਂ ਦਾ ਰਾਤ ਫੋਨ ਆਇਆ ਤਾਂ ਕਹਿੰਦੇ ਯਾਰ ਬਾਈ ਸਾਜਰੇ ਦੇਖ ਲਿਓ। ਸਾਜਰੇ ਦਾ ਵੀ ਵੀ ਰੱਬ ਨੇ ਫੇਰ ਬਾਗੋ ਬਾਗ ਕਰਤੇ ਅੱਜ। ਆ ਪਏ ਆ ਬੰਦੇ ਆਪਣੇ। ਓ ਰਾਜੂ, ਓ ਛੋਟੂ ਓਏ, ਉੱਠੋ ਉੱਠ, ਹੋ ਗਈ ਨੀਂਦ ਪੂਰੀ? ਓ ਛੋਟੂ, ਆ ਮੋਟਰਾਂ ਦੀ ਸੀਟ ਕਿਹਨੇ ਚੱਕਤੀ ਰਾਜੂ ਆਹ ਰਾਤ? ਚੱਲ ਇਹਦਾ ਵਿਚਾਰੇ ਭਗਤ ਦਾ ਪਤਾ ਨਹੀਂ ਕਿਆ ਚੱਕਰ, ਜੱਦੀਆਂ ਮਸ਼ੀਨਾਂ ਲਈਆਂ ਬਾਈ ਦਾ ਟਾਈਮ ਮਾੜਾ ਹੀ ਚੱਲਦਾ, ਜਿੰਨਾ ਮਰਜ਼ੀ ਇਹਦੇ ਤੇ ਪੈਸਾ ਲਾਈ ਚਲੋ। ਇਹਦਾ ਮੂੰਹ ਮਾਂ ਜਾ ਨਵਾਂ ਪਵਾ ਕੇ ਲਿਆਈਦਾ, ਪੂੰਛ ਪਾਂਚ ਹੀ ਫੇਰ ਟੁੱਟ ਜਾਂਦੀ ਆ, ਪਤਾ ਨਹੀਂ ਚੱਲਦੇ ਕਿਆ ਕਰਾਏ। ਰਾਜੂ ਚੱਲ ਫਿਰ ਉੱਠ, ਵੱਢਣ ਜਾਣਾ ਆਪਾਂ, ਮੀਂਹ ਪੈਂਦੇ ਜੇ। ਹੋ ਬਹੁਤ ਮੀਂਹ ਪੈ ਗਿਆ, ਸਾਰੀ ਰਾਤ ਦਾ ਹੀ ਪੈਂਦਾ ਹੈ ਨਾ।
ਨਾ।
ਤੜਕੇ ਆਇਆ। ਬਹੁਤ ਆਲੇ ਦੁਆਲੇ ਦੱਸਿਓ ਬਾਈ ਕਿਹੜੇ ਕਿਹੜੇ ਏਰੀਏ ਦੇ ਵਿੱਚ ਮੀਂਹ ਨਹੀਂ ਹੈਗਾ। ਕਈ ਜਗ੍ਹਾ ਮੈਨੂੰ ਕਈ ਵੀਰਾਂ ਸਵੇਰੇ ਸਵੇਰੇ ਫੋਨ ਆਇਆ, ਕੱਲ ਮੈਨੂੰ ਇੱਥੇ ਦੇ ਫੋਨ ਆਇਆ ਤਾਂ ਖੰਨੇ ਦੇ ਪਰਲੇ ਪਾਸਿਓਂ ਰਾਤ ਇੱਕ, ਕਹਿੰਦਾ ਵੀਰੇ ਸਾਡੇ ਕਿ ਨਹੀਂ ਮੀਂਹ ਨਹੀਂ ਹੈਗਾ। ਮੈਂ ਕਿਹਾ ਯਾਰ ਕਮਾਲ ਦੀ ਗੱਲ ਆ, ਸਾਡਾ ਤਾਂ ਵੀ ਖੰਨਾ ਬੀਜਾ ਤਾਂ ਬਹੁਤੀ ਦੂਰ ਨਹੀਂ ਹੈਗਾ ਸਾਨੂੰ। ਕਹਿੰਦਾ ਵੀ ਸਾਡੇ ਕਹਿੰਦੀ ਮੀਂਹ ਨਹੀਂ ਹੈਗਾ। ਮੈਂ ਕਿਹਾ ਚਲੋ ਵੀ ਵਧੀਆ ਗੱਲ ਆ ਹਨਾ, ਨਹੀਂ ਹੈਗਾ। ਜਿਵੇਂ ਹੁਣ ਮੱਕੀ ਦੀਆਂ ਫਸਲਾਂ ਖੜੀਆਂ ਦੀਆਂ ਬਾਈ ਹਨਾ, ਸੱਤ ਅੱਠ ਦਿਨ ਹੋਰ ਦੇ ਦਿੰਦਾ ਤਾਂ ਬਸ ਇੰਨੇ 'ਚ ਕੰਮ ਹੋ ਜਾਣਾ ਤਾਂ ਕਿਤੇ ਗਾਹਾਂ ਹਨਾ ਰਾਹ ਬਣਾਉਂਦੇ ਹੁੰਦੇ ਵੀ ਕਿਤੇ ਕੰਮ ਲੱਗਦੇ ਜਾ ਕੇ। ਬਾਕੀ ਔਖਾ ਹੀ ਆ ਬਾਈ ਹਨਾ ਝੋਨਾ ਹੁਣ ਜਿਵੇਂ ਜ਼ਿਆਦਾ ਛੱਲੀਆਂ ਵੀ ਤੋੜੇ ਦਾ ਵੀ ਕੋਈ ਹੱਲ ਨਹੀਂ ਹੈਗਾ, ਛੱਲੀਆਂ ਤੋੜ ਕੇ ਵੀ ਹੁਣ ਰੱਖ ਨਹੀਂ ਸਕਦੇ ਗਿੱਲੇ ਦੇ ਵਿੱਚ ਨਾ, ਉਹ ਵੀ ਤੁਹਾਨੂੰ ਪਤਾ ਵੀ ਗਾਰੇ ਦੇ ਵਿੱਚ ਲੋਟ ਨਹੀਂ ਆਉਂਦੀਆਂ, ਨਾ ਹੀ ਲੇਬਰ ਵੜਦੀ ਆ ਕੋਈ। ਚਲੋ ਬਾਕੀ ਹੁਣ ਟਾਈਮ ਆ ਗਿਆ ਫੋਰ ਵੀਲਾਂ ਦਾ, ਇਹਨਾਂ ਨੂੰ ਹੁਣ ਗਰੀਸ ਗਰੂਸ ਕਰੀਏ ਪੂਰਾ, ਬਣਾਈਏ ਜਗੜ ਜੰਦ, ਕਿਉਂ ਇਹਨਾਂ ਦੇ ਸਿਰ ਤੇ ਚੱਲਣੀ ਆ ਹੁਣ ਬਾਈ। ਹੁਣ ਪਤਾ ਲੱਗਣਾ ਵੀ ਕੀ ਚ ਕਿੰਨਾ ਜ਼ੋਰ ਆ, ਕੀ ਚ ਕਿੰਨਾ ਜ਼ੋਰ ਆ। ਬਾਕੀ ਇਹ ਵੀ ਕਿਹੜਾ ਸੌਖਾ, ਇਹ ਵੀ ਬਾਈ ਇੰਜਣ ਦੀ ਲਾਟ ਮਰਾ ਦਿੰਦਾ, ਮਾੜੇ ਇੰਜਣ ਤਾਂ ਇਹਨੂੰ ਹੀ ਨਹੀਂ ਗੇੜਾ ਦਿੰਦੇ ਹੈਗੇ। ਬਾਕੀ ਆ ਇੰਜਣ ਦਾ ਬਹੁਤ ਫਰਕ ਆ, ਜਿਵੇਂ ਗਿੱਲੇ ਸੁੱਕੇ ਦੇ ਵਿੱਚ ਨਾ ਚੱਲਣ ਦੇ ਵਿੱਚ ਹੁਣ ਪਤਾ ਲੱਗਣਾ ਇਹ ਇੰਜਣ ਦਾ। ਆਪਾਂ ਕਹਿ ਦਿੰਦੇ ਯਾਰ ਵੀ ਉਹ ਪਹਿਲਾਂ ਕਹਿੰਦੇ ਵੀ ਇੰਜਣ ਇਹ ਗਲਤ ਆ, ਅਸੀਂ ਰਖਾਉਣਾ ਨਹੀਂ, ਆਪਾਂ ਬਾਈ ਕਹਿ ਕੇ ਰਖਾਇਆ ਤਾਂ ਕਿਉਂ ਮੈਂ ਚਲਾਇਆ ਹੋਇਆ ਤਾਂ। ਹੁਣ ਤੁਹਾਨੂੰ ਗਿੱਲੇ ਦੇ ਵਿੱਚ ਦਿਖਾਵਾਂਗੇ ਵੀ ਚੱਕਰ ਹਨਾ, ਦੂਜਾ ਇੰਜਣ ਨਹੀਂ ਫੋਰ ਵੀਲ ਲਾ ਕੇ ਥੱਲੇ ਗਿੱਲਾ ਹੋਵੇ ਨਾ ਚੱਕਰ ਸੂਈ ਪਿੱਛੇ ਨੂੰ ਮੁੜਦੀ ਦਿਖਦੀ ਆ। ਇਹ ਹੁਣ ਤੁਹਾਨੂੰ ਮੈਂ ਮੀਟਰ ਦਿਖਾਊਂਗਾ ਜਦੋਂ ਗਿੱਲੇ ਚਲਾਵਾਂਗੇ ਨਾ, ਰਬੜ ਵਾਂਗੂ ਇੰਜਣ ਵੱਧਦਾ, ਉੱਪਰ ਨੂੰ ਸੂਈ ਜਾਂਦੀ ਆ, ਹੇਠਾਂ ਨੂੰ ਨਹੀਂ ਆਉਂਦੀ, ਇੰਨੀ ਸਾਲੇ ਦੀ ਉਹ ਆ। ਛੋਟੂ ਉਠੀਏ ਜੀ, ਹਲੇ ਵੀ ਕਿਹੜਾ ਹਟ ਗਿਆ, ਹਜੇ ਵੀ ਪੈਂਦਾ, ਕਣੀਆਂ ਪਈ ਜਾਂਦੀਆਂ ਪਈ ਜਾਂਦੀਆਂ। ਚਲੋ ਬਾਕੀ ਰੱਬ ਰਾਖਾ ਹਨਾ, ਜੋ ਕਿਸਮਤ ਦੇ ਵਿੱਚ ਲਿਖਿਆ ਹੋਇਆ ਹੋਣਾ ਉਹੀ ਆ। ਰਾਜੂ ਸਕੰਜਾ ਵੀ ਗਿਰ ਗਿਆ ਯਾਰ ਆਪਣਾ, ਉਲਟ ਗਿਆ ਇਹ ਚੱਕਰ, ਉਹ ਸਕੰਜਾ ਕਾਹਤੇ ਉਲਟ ਗਿਆ? ਹਾਂ ਦਬ ਗਿਆ ਹੋਣਾ ਪਾਣੀ ਪਏ ਤੇ ਖੱਡਾਂ ਜੀਆਂ 'ਚ ਬਹਿ ਗਈਆਂ ਹੋਣੀਆਂ ਆਪਾਂ ਉਹਦੇ। ਚਲੋ ਠੀਕ ਹੈ ਜੀ, ਬਾਕੀ ਦਿਖਾਵਾਂਗੇ ਤੁਹਾਨੂੰ ਹੁਣ ਨੈਕਸਟ ਵੀਡੀਓ ਦੇ ਵਿੱਚ ਹਨਾ ਵੀ ਗਿੱਲੇ ਦੇ ਵਿੱਚ ਘਸਮਾਨ ਪੈਂਦਾ। ਚਲੋ ਠੀਕ ਹੈ ਜੀ, ਬਾਕੀ ਦੱਸਿਓ ਜਰੂਰ ਕਮੈਂਟ ਕਰਕੇ ਕਿਹੜੇ ਏਰੀਏ ਦੇ ਵਿੱਚ ਮੀਂਹ ਨਹੀਂ ਹੈਗਾ, ਤਾਂ ਆਪਾਂ ਕਰ ਲਾਂਗੇ ਐਡਜਸਟਮੈਂਟ ਨਾ ਪੰਜ ਦੋ ਚਾਰ ਦਿਨ ਦੀ। ਧੰਨਵਾਦ ਜੀ।